ਤੁਸੀਂ ਉਹਦੇ ਅੱਗੇ ਬੋਲ ਕਬੋਲ ਨਹੀਂ ਬੋਲਣੇ। ਉਹਨੇ ਬੋਲ ਲਏ, ਬੋਲ ਲਏ, ਪਰ ਤੁਸੀਂ ਨਹੀਂ ਬੋਲਣੇ। ਪਰ ਇੰਨੀ ਨਿਮਰਤਾ ਕਿੱਥੋਂ ਆਵੇ? ਕਰਦੇ ਹਾਂ, ਇਹ ਸਾਨੂੰ ਅੱਗੇ ਭੋਗਣੇ ਪੈਂਦੇ ਹਨ। ਜੋ ਵੀ ਅਸੀਂ ਕਰਮ ਕਰਦੇ ਹਾਂ, ਉਹ ਸਾਨੂੰ ਬੜੇ ਸੋਚ ਸਮਝ ਕੇ ਕਰਨੇ ਚਾਹੀਦੇ ਹਨ। ਦੇਖੋ, ਇੰਨੀ ਵੱਡੀ ਇੰਦਰ ਪਦਵੀ ਨੂੰ ਵੀ ਪਾ ਚੁੱਕਾ, 15 ਸਾਲ 14 ਵਾਰੀ, ਫਿਰ ਵੀ ਉਹਨੂੰ ਟੁੱਟੀਆਂ ਹੋਈਆਂ ਲੱਤਾਂ ਵਾਲਾ ਕੀੜਾ ਹੀ ਬਣਨਾ ਪਿਆ। ਕਿਉਂ ਬਣਨਾ ਪਿਆ? ਆਪਣੇ ਕਰਮਾਂ ਕਰਕੇ। ਇਸ ਕਰਕੇ ਆਪਣੇ ਕਰਮ ਜਿਹੜੇ ਨੇ, ਕਰਮ ਬੜੀ ਸੋਚ ਸਮਝ ਕੇ ਕਰੋ। ਇਸ ਤਰ੍ਹਾਂ ਹੀ ਕੀੜੇ ਵਾਲੇ ਸੱਪ ਦੀ ਕਲਿਆਣ ਕਰਦੇ ਹਨ। ਕੀੜਿਆਂ ਵਾਲੇ ਸੱਪ, ਕੋਈ ਕੀੜੇ ਵਾਲਾ ਸੱਪ ਹੈ, ਉਹਦੀ ਕਲਿਆਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਰਦੇ ਹਨ। ਕੋਈ ਨਜ਼ਰ ਹੋਣੀ, ਕੋਈ ਪਿਛਲੇ ਕਰਮ ਆ ਜਾਂਦੇ ਹਨ, ਕੋਈ ਪਿਛਲੇ ਤੋਂ ਪਿਛਲਾ ਵੀ ਕਰਮ ਆ ਜਾਂਦਾ ਹੈ। ਜਿਹੜੀ ਕਲਿਆਣ ਹੁੰਦੀ ਹੈ, ਉਹ ਪਿਛਲੇ ਤੋਂ ਪਿਛਲਾ ਵੀ ਕੋਈ ਸਾਡਾ ਕਰਮ ਹੁੰਦਾ ਹੈ, ਤਾਂ ਕਲਿਆਣ ਹੁੰਦੀ ਹੈ, ਐਵੇਂ ਕਲਿਆਣ ਨਹੀਂ ਹੁੰਦੀ। ਇਸ ਤਰ੍ਹਾਂ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਛੇਵੇਂ ਗੁਰੂ ਫਿਰੋਜ਼ਪੁਰ ਗਏ। ਇੱਕ ਬੜਾ ਭਾਰੀ ਫੰਨਾਂ ਵਾਲਾ ਨਾਗ, ਬਹੁਤ ਭਾਰੀ ਨਾਗ ਸੀ, ਫੰਨ ਵਾਲਾ ਸੱਪ ਦਾ, ਉਹ ਤੁਰਿਆ ਆ ਰਿਹਾ ਸੀ। ਤੁਰਿਆ ਆਵੇ, ਸੱਪ ਤੁਰਿਆ ਆਵੇ ਤੇ ਬਿਧੀ ਚੰਦ ਨੇ ਕਿਹਾ ਕਿ ਇਹਨੂੰ, ਛੇਵੇਂ ਪਾਤਸ਼ਾਹ ਨੂੰ ਕਿਹਾ ਕਿ ਇਹਨੂੰ ਪਾਸੇ ਕੀਤਾ ਜਾਵੇ, ਕਿ ਇਹਨੂੰ ਪਾਸੇ ਕਰੀਏ ਵੀ ਸੱਪ ਬੜਾ ਵੱਡਾ ਭਾਰਾ ਸੱਪ ਆ ਰਿਹਾ ਹੈ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਾਂਹ ਕਰ ਦਿੱਤੀ, ਕਹਿੰਦੇ ਨਹੀਂ ਕਰਨਾ ਪਾਸੇ। ਉਹ ਕਹਿੰਦੇ ਇਹ ਸ਼ਰਨ ਵਿੱਚ ਆ ਰਿਹਾ ਹੈ, ਇਹਦੀ ਅਸੀਂ ਕਲਿਆਣ ਕਰਨੀ ਹੈ। ਜੇ ਸ਼ਰਨ ਆਇਆ, ਇਹਦੀ ਕਲਿਆਣ ਕਰਨਾ ਸਾਡਾ ਫਰਜ਼ ਹੈ, ਅਸੀਂ ਇਹਦੀ ਕਲਿਆਣ ਕਰਨੀ ਹੈ। ਬੜਾ ਭਾਰਾ ਸੱਪ ਸੀ, ਬਹੁਤ ਭਾਰਾ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਚਰਨ ਦੀ ਠੋਕਰ ਨਾਲ ਠੋਕਰ ਮਾਰੀ ਤੇ ਉਹਦਾ ਸਰੀਰ ਫੁੱਟ ਪਿਆ। ਫੁੱਟਣ ਨਾਲ ਸਰੀਰ, ਸਾਰੇ ਸਰੀਰ ਵਿੱਚ ਕੀੜੇ ਪਏ ਹੋਏ ਸਨ, ਉਹਦੇ ਸਰੀਰ ਦੇ ਵਿੱਚ ਵੀ ਕੀੜੇ ਪਏ ਹੋਏ ਸਨ। ਦੇਖੋ, ਕਿਤਨਾ ਵੱਡਾ ਨਾਗ ਸੱਪ ਸੀ, ਬੜਾ ਭਾਰਾ ਸੀ। ਉਸ ਵਿੱਚੋਂ ਫਿਰ ਪੈਰ ਛੂਹਣ ਦੀ ਦੇਰ ਸੀ ਕਿ ਉਹ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਉਹਦਾ ਭਲਾ ਕਰਨਾ ਸੀ, ਉਹਦੀ ਕਲਿਆਣ ਕਰਨੀ ਸੀ। ਸਾਡੇ ਧੰਨ ਹਨ ਗੁਰੂ, ਧੰਨ ਹਨ ਸਾਡੇ ਰੱਬ, ਜਿਹੜੇ ਪਾਪੀਆਂ ਦਾ ਉਧਾਰ ਕਰਦੇ ਹਨ। ਕਿੰਨੇ ਪਾਪੀ ਵੀ ਹੋਣ ਤੇ ਉਹ ਪਾਪ ਚਿਤਾਰਦੇ ਨਹੀਂ, ਫਿਰ ਵੀ ਕਲਿਆਣ ਕਰ ਦਿੰਦੇ ਹਨ। ਉਹਨਾਂ ਨੇ ਉਹਦੀ ਕਲਿਆਣ ਕਰਨੀ ਸੀ। ਇੱਕ ਪ੍ਰਕਾਸ਼ ਹੋਇਆ, ਉਹਦੀ ਦੇਹ ਨਿਕਲੀ। ਬਿਧੀ ਚੰਦ ਨੇ ਕਿਹਾ ਕਿ ਇਹ ਕੀ ਚੀਜ਼ ਹੈ, ਇਹ ਕੀ ਚੀਜ਼ ਹੈ, ਕੀ ਕੌਤਕ ਹੈ? ਸਤਿਗੁਰੂ ਮਹਾਰਾਜ ਨੇ ਦੇਹੀ ਨੂੰ ਕਿਹਾ ਕਿ ਤੂੰ ਹਾਲਤ ਦੱਸ। ਦਿਵ ਦੇਹ ਨੂੰ ਕਿਹਾ, ਤੂੰ ਆਪ ਹੀ ਦੱਸ ਆਪਣਾ ਸਾਰਾ ਕੌਤਕ, ਜੋ ਵੀ ਤੇਰੇ ਨਾਲ ਬੀਤਿਆ, ਤੂੰ ਆਪ ਦੱਸ ਆਪਣੀ ਕਹਾਣੀ। ਉਹ ਦੱਸਣ ਲੱਗਾ ਕਿ ਸਤਿਗੁਰੂ ਜੀ, ਹੇ ਸਤਿਗੁਰੂ ਜੀ, ਮੈਂ ਬੜਾ ਵੱਡਾ ਵਿਦਵਾਨ ਸੀ। ਮੇਰੇ ਮਨ ਵਿੱਚ ਮਾਇਆ ਦਾ ਮੋਹ ਨਹੀਂ ਛੁੱਟਿਆ, ਮੇਰੇ ਮਨ ਵਿੱਚ ਮਾਇਆ ਦਾ ਮੋਹ ਛੁੱਟਿਆ ਹੀ ਨਹੀਂ, ਛੁੱਟਿਆ ਹੀ ਨਹੀਂ। ਮੈਂ ਭਜਨ ਸਿਮਰਨ ਨਾ ਕੀਤਾ, ਲੋਕਾਂ ਦੀਆਂ ਜ਼ਿੰਮੇਵਾਰੀਆਂ ਲੈਂਦਾ ਰਿਹਾ, ਮੈਂ ਲੋਕਾਂ ਦੀਆਂ ਜ਼ਿੰਮੇਵਾਰੀਆਂ ਆਪਣੇ ਸਿਰ ਤੇ ਲੈਂਦਾ ਰਿਹਾ, ਮੈਂ ਪੂਜਾ ਭੇਟਾ ਵੀ ਖਾਂਦਾ ਰਿਹਾ, ਆਪਣੇ ਆਪ ਨੂੰ ਬ੍ਰਹਮ, ਮੈਂ ਬ੍ਰਹਮ ਹਾਂ, ਬ੍ਰਹਮ ਕਹਿ ਕਹਿ ਕੇ ਪੂਜਾ ਭੇਟਾ ਉਹਨਾਂ ਦੀਆਂ ਆਪਣੇ ਕੋਲ ਰੱਖਦਾ ਰਿਹਾ। ਲਾਲਚ ਮੈਨੂੰ ਇੰਨਾ ਲੱਗ ਗਿਆ। ਹੁਣ ਤੁਸੀਂ ਮੇਰੀ ਕਲਿਆਣ ਕਰਨ ਆਏ ਹੋ, ਤੁਸੀਂ ਧੰਨ ਹੋ, ਮੇਰੇ ਪਾਪੀ ਦੀ ਕਲਿਆਣ ਕਰਨ ਆਏ ਹੋ, ਮੇਰੇ ਤੇ ਤੁਸੀਂ ਤਰਸ ਕੀਤਾ ਹੈ। ਮੈਂ ਇੰਨਾ ਪਾਪੀ ਹਾਂ ਔਰ ਇੰਨੇ ਮੈਂ ਪਾਪ ਕਰਮ ਕੀਤੇ ਹਨ ਔਰ ਮੈਂ ਮੋਹ ਕਰਕੇ ਇਹ ਸਭ ਕੁਝ ਕੀਤਾ ਹੈ। ਇੱਕ ਸ਼ਬਦ ਵੀ ਆਂਦਾ ਹੈ 526 ਵਿੱਚ, ਉਹ ਮੇਰੇ ਨਾਲ ਇਹ ਕੁਝ ਬੀਤਿਆ ਅਖੀਰਲੇ ਟਾਈਮ ਵਿੱਚ, ਕਿਉਂਕਿ ਮੇਰਾ ਮਨ ਮਾਇਆ ਵਿੱਚ ਗਲਤਾਨ ਸੀ। ਅੰਤ ਕਾਲ ਜੋ ਲਕਸ਼ਮੀ ਸਿਮਰੇ, ਐਸੀ ਚਿੰਤਾ ਮੇ ਜੋ ਮਰੇ, ਸਰਪ ਵਲ ਵਲ।